ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਕੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਈਮਾਨ ਸਤਿਗੁਰੂ ਜੀ ਕੀ ਸਾਝ ਨਿਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਬੇਨਤੀ ਹੈ ਸਾਰਿਆਂ ਨੇ ਇਕਾਗਰਤਾ ਜ਼ਰੂਰ ਬਣਾਈ ਰੱਖਣਾ, ਕਿਉਂਕਿ ਕੀਰਤਨੀਏ ਸਿੰਘ ਤਿੰਨ ਜਣੇ ਹੁੰਦੇ ਆ, ਪ੍ਰਭਾਵ ਆਪਣਾ ਹੁੰਦਾ ਹੈ ਜੀ। ਦੂਜੀ ਗੱਲ, ਉਹਨਾਂ ਦੇ ਕੋਲ ਤਿੰਨ ਇੰਸਟਰੂਮੈਂਟ ਹੁੰਦੇ ਨੇ, ਜੋੜੀ। ਇਹ ਤਬਲਾ ਨਹੀਂ, ਇਹ ਜੋੜੀ ਹੈ, ਇਹ ਜੋੜ ਕੇ ਰੱਖਦਾ ਹੈ। ਤੇ ਇਸ ਕਰਕੇ ਬੁਲਾਰੇ ਦੇ ਪਾਸ ਇਕੱਲਾ ਜਣਾ ਹੁੰਦਾ ਹੈ, ਭਾਵੇਂ ਸਾਡੇ ਕੋਲ ਅਲਫਾਜ਼ ਨਹੀਂ ਹੁੰਦੇ, ਪਰ ਫਿਰ ਵੀ ਗੁਰੂ ਆਪ ਹੀ ਉਸੇ ਤਰ੍ਹਾਂ। ਤੁਸੀਂ ਕਹੋ ਵੀ ਮੈਂ ਕਸ਼ਮੀਰ ਗਿਆ, ਠੰਡੀ ਆਬਾਦੀਆਂ ਨੇ, ਔਰ ਕੋਈ ਫਿਰ ਇਹ ਵੀ ਕਹੇ ਵੀ ਮੈਨੂੰ ਉੱਥੇ ਠੰਡ ਨਹੀਂ ਮਿਲੀ, ਹੋ ਨਹੀਂ ਸਕਦਾ। ਉੱਥੇ ਇਨਸਾਨ ਝੂਠ ਹੋ ਸਕਦਾ। ਐਡੇ ਵੱਡੇ ਠੰਡ ਦੇ ਸੋਮੇ ਦੇ ਪਾਸ ਆਪਾਂ ਬੈਠੇ ਹੋਈਏ ਔਰ ਫਿਰ ਵੀ ਆਪਣੀ ਗੱਲਾਂ ਅੰਮ੍ਰਿਤ ਕੀਰਤਨ ਦੇ ਪਿਛਲੇ ਪੰਨੇ ਤੇ ਲਿਖੇ ਨੇ, ਹਰ ਜਸ ਸੁਣ ਤੇ ਬਾਤ ਚਲਾਵੇ, ਗੋਬਿੰਦ ਸਿੰਘ ਵੇ ਸੁਖ ਸਿੱਖ ਨਾ ਪਾਵੇ। ਉਹ ਹਾਜ਼ਰ ਗੈਰ ਹਾਜ਼ਰ ਵਾਲੀ ਕਥਾਵਾਂ ਬਹੁਤ ਸਾਰੀਆਂ ਨੇ, ਨਹੀਂ ਬਿਆਨ ਕੀਤੀਆਂ ਜਾ ਸਕਦੀਆਂ। ਖੈਰ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਤੇ ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੇ ਸੰਬੰਧੀ ਇਸ਼ਤਿਹਾਰ ਦੇ ਵਿੱਚ ਤੁਸੀਂ ਸਾਰਿਆਂ ਨੇ ਪੜ੍ਹਿਆ। ਇਹ ਵਿਸ਼ੇਸ਼ ਤੌਰ ਤੇ ਇਹ ਪੁਰਬ ਮਨਾਏ ਜਾ ਰਹੇ ਆ। ਯਾਦ ਆਪਾਂ ਇਸ ਤਰ੍ਹਾਂ ਰੱਖ ਸਕਦੇ ਹਾਂ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਠੀਕ ਦਸ ਸਾਲ ਛੋਟੇ ਨੇ ਜਗਤ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੋਂ। ਉੱਨੀਆਂ ਰਾਗਾਂ ਦੇ ਵਿੱਚ ਅੰਮ੍ਰਿਤ ਗੁਰਬਾਣੀ ਲਿਖੀ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ। ਕੇਵਲ ਦੋ ਰਾਗ ਤੱਤਾ ਤੁਖਾਰੀ, ਤਖਤਾ ਤਿਲੰਗ, ਦੋ ਰਾਗਾਂ ਨੂੰ ਛੱਡ ਕੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਹੈ ਮੇਰੇ ਧੰਨ ਗੁਰੂ ਅਮਰਦਾਸ ਸਾਹਿਬ ਬਾਪੂ ਦੀ। ਸਾਡੇ ਘਰ ਭਾਵੇਂ ਜਨਮ ਹੋ ਜਾਏ, ਭਾਵੇਂ ਮੇਰੀ ਮੌਤ ਆ ਜਾਏ, ਗੁਰੂ ਅਮਰਦਾਸ ਸਾਹਿਬ ਦੀ ਬਾਣੀ ਤੋਂ ਬਗੈਰ ਗੁਜ਼ਾਰਾ ਨਹੀਂ। ਗੁਰੂ ਅਮਰਦਾਸ ਸਾਹਿਬ ਮਹਾਰਾਜ ਦੀ ਬਾਣੀ ਤਕਰੀਬਨ ਜੇ ਕਹਿ ਲਈਏ ਤਿੰਨ ਕਰੋੜ ਸਿੱਖ ਨੇ ਤੇ ਤਿੰਨ ਕਰੋੜ ਵਾਰੀ ਹੀ ਰੋਜ਼ ਬਾਣੀ ਪੜ੍ਹੀ ਜਾਂਦੀ ਹੈ। ਕਿਆ ਵੈਸੀ ਬਾਤ ਹੈ। ਗੁਰੂ ਅਮਰਦਾਸ ਪਰਸੀਐ ਪੁਹਮ ਪਾਤਕ ਬਿਨਾਸੈ। ਸੰਗਤ ਜੀ, ਮੈਂ ਫਿਰ ਬੇਨਤੀ ਕਰੂੰਗਾ, ਕਿਰਪਾ ਕਰਕੇ ਹੇਲਜੁਲ ਮਤ ਕਰੋ। ਗੁਰੂ ਅਮਰਦਾਸ ਪਰਸੀਐ ਪੁਹਮ ਪਾਤਕ ਬਿਨਾਸੈ। ਆ ਧਰਤੀ ਦਾ ਭਾਰ ਹੌਲਾ ਹੁੰਦਾ ਹੈ। ਗੁਰੂ ਅਮਰਦਾਸ ਸਾਹਿਬ ਆਪਣੀ ਜ਼ਬਾਨ ਤੋਂ ਇੱਕ ਵਾਰੀ ਉਚਾਰਨ ਕਰੀਏ, ਧੰਨ ਗੁਰੂ ਅਮਰਦਾਸ ਜੀ।
ਬੀਬੀਓ, ਤੁਹਾਡਾ ਕੁਝ ਨਹੀਂ ਹੋ ਸਕਦਾ। ਮੈਂ ਸੱਚ ਕਹਿਣਾ, ਭਾਵੇਂ ਕਿਸੇ ਨੂੰ ਕੌੜਾ ਲੱਗੇ ਤੇ ਲੱਗੇ, ਮੇਰਾ ਰੂਠੇ ਨਾ ਕਲਗੀਆਂ ਵਾਲਾ, ਜਗਤ ਭਾਵੇਂ ਸਾਰਾ ਰੁੱਸ ਜਾਏ। ਧਿਆਨ ਨਾਲ ਸੁਣੋ, ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਇਹ ਸਮੁੱਚੀ ਧਰਤੀ ਦਾ ਭਾਰ ਹਲਕਾ ਹੁੰਦਾ ਹੈ। ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਪੁੱਗੇ ਹੋਏ ਜੋਗੀ ਨਾਥ ਕਰਾਮਾਤੀ ਸ਼ਕਤੀਆਂ ਦੇ ਜਿਹੜੇ ਮਾਲਕ ਨੇ ਉਹ ਤਰਸਦੇ ਨੇ, ਕਿਧਰੇ ਸਾਨੂੰ ਇੱਕ ਵਾਰ ਜ਼ਬਾਨ ਤੋਂ ਕਹਿਣਾ ਨਸੀਬ ਹੋ ਜਾਏ।